ਲਓ ਜੀ, ਬਿਹਤਰ ਜ਼ਿੰਦਗੀ ਅਤੇ ਸਫਲਤਾ ਦੀ ਚਾਹਨਾ ਰੱਖਣ ਵਾਲੇ ਦੁਨੀਆ ਭਰ ਦੇ ਲੱਖਾਂ ਲੋਕ America ਦੇ ਵਿੱਚ ਜਾ ਕੇ ਵਸਣਾ ਚਾਹੁੰਦੇ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਰਤੀ ਵੀ ਸ਼ਾਮਲ ਨੇ, ਜੋ ਆਪਣੀ ਜਾਨ ਤਲੀ ਤੇ ਰੱਖ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਪਹੁੰਚ ਰਹੇ ਨੇ। ਇਹ ਸਾਰੇ America ਪੁੱਜਣ ਦੇ ਲਈ ਡੰਕੀ ਰੂਟ ਦੀ ਵਰਤੋਂ ਕਰਦੇ ਨੇ, ਜੋ ਸੰਘਣੇ ਅਤੇ ਖਤਰਨਾਕ ਜੰਗਲਾਂ ਦੇ ਵਿੱਚੋਂ ਹੋ ਕੇ ਲੰਘਦਾ ਹੈ। ਇਹ ਖਤਰਨਾਕ ਸਫ਼ਰ ਕੁਝ ਦਿਨਾਂ ਦਾ ਨਹੀਂ, ਬਲਕਿ ਇਸ ਨੂੰ ਸਾਲਾਂ ਲੱਗ ਜਾਂਦੇ ਨੇ। ਬਹੁਤ ਸਾਰੇ ਲੋਕ ਇਸ ਰਸਤੇ ਦੇ ਵਿੱਚ ਹੀ ਦਮ ਤੋੜ ਜਾਂਦੇ ਨੇ, ਜਦਕਿ ਕਈ ਵਾਰ ਪ੍ਰਵਾਸੀ ਔਰਤਾਂ ਤੇ ਕੁੜੀਆਂ ਨੂੰ ਯੌਨ ਸ਼ੋਸ਼ਣ ਦਾ ਸ਼ਿਕਾਰ ਵੀ ਹੋਣਾ ਪੈਂਦਾ ਹੈ, ਪਰ ਇਹਨਾਂ ਘਟਨਾਵਾਂ ਦਾ ਕਦੇ ਜ਼ਿਕਰ ਤੱਕ ਨਹੀਂ ਕੀਤਾ ਜਾਂਦਾ। ਯਾਨੀ ਕਿ ਸੁਪਨਿਆਂ ਦੇ ਦੇਸ਼ America ਜਾਣ ਦਾ ਇਹ ਰਸਤਾ ਅਜਿਹੇ ਨਰਕ ਤੋਂ ਹੋ ਕੇ ਗੁਜ਼ਰਦਾ ਹੈ ਜੋ ਜਿਉਂਦੇ ਜੀ ਭੋਗਣਾ ਪੈਂਦਾ ਹੈ। ਦੇਖੋ ਸਾਡੀ ਇਹ ਖਾਸ ਰਿਪੋਰਟ। ਦੁਨੀਆ ਭਰ ਦੇ ਲੱਖਾਂ ਲੋਕ ਚੰਗੀ ਜ਼ਿੰਦਗੀ ਅਤੇ ਸਫਲਤਾ ਦੀ ਚਾਹਨਾ ਦੇ ਵਿੱਚ America ਦਾ ਰੁਖ ਕਰ ਰਹੇ ਨੇ, ਭਾਵੇਂ ਉਹ ਸਿੱਧੇ ਤਰੀਕੇ ਦੇ ਨਾਲ ਹੋਵੇ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ। ਇਸ ਵਿੱਚ ਸੈਂਕੜੇ ਭਾਰਤੀ, ਖਾਸ ਕਰਕੇ ਪੰਜਾਬੀ ਵੀ ਸ਼ਾਮਲ ਨੇ, ਜੋ ਆਪਣੇ ਡ੍ਰੀਮ ਦੇਸ਼ America ਦੇ ਵਿੱਚ ਜਾਣ ਦੇ ਲਈ ਆਪਣੀ ਜਾਨ ਜ਼ੋਖਮ ਦੇ ਵਿੱਚ ਪਾਉਣ ਤੋਂ ਕੰਨੀ ਨਹੀਂ ਕਤਰਾਉਂਦੇ, ਕਿਉਂਕਿ ਇਹਨਾਂ ਵੱਲੋਂ America ਪਹੁੰਚਣ ਦੇ ਲਈ ਡੰਕੀ ਰੂਟ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਜਿਉਂਦੇ ਜੀ ਕਿਸੇ ਨਰਕ ਦੀ ਘਾਟੀ ਨੂੰ ਪਾਰ ਕਰਨ ਦੇ ਤੁੱਲ ਹੈ। ਇੱਕ ਰਿਪੋਰਟ ਮੁਤਾਬਕ ਸੰਘਣੇ ਅਤੇ ਖਤਰਨਾਕ ਜੰਗਲਾਂ ਦੇ ਵਿੱਚੋਂ ਗੁਜ਼ਰਨ ਵਾਲੇ ਇਸ ਰੂਟ ਤੋਂ ਜਾਣ ਵਾਲੇ ਲੋਕਾਂ ਦੇ ਵਿੱਚੋਂ ਦਸ ਤੋਂ ਬਾਰਾਂ ਫੀਸਦੀ ਲੋਕ ਤਾਂ ਕੁਦਰਤੀ ਆਫਤਾਂ ਝੱਲਦੇ ਹੋਏ ਰਸਤੇ ਦੇ ਵਿੱਚ ਹੀ ਦਮ ਤੋੜ ਜਾਂਦੇ ਨੇ ਜਾਂ ਫਿਰ ਬਹੁਤ ਸਾਰੇ ਮਾਫੀਆ ਦਾ ਸ਼ਿਕਾਰ ਵੀ ਹੋ ਜਾਂਦੇ ਨੇ। America ਤੋਂ Deport ਹੋ ਕੇ ਆਏ ਇੱਕ ਸੌ ਚਾਰ ਭਾਰਤੀਆਂ ਦੇ ਮੂੰਹੋਂ ਵੀ ਇਹੀ ਕੁਝ ਸੁਣਨ ਨੂੰ ਮਿਲ ਰਿਹਾ ਹੈ। ਉਧਰ ਗੈਰ ਕਾਨੂੰਨੀ ਤਰੀਕੇ ਦੇ ਨਾਲ America ਜਾਣ ਵਾਲਿਆਂ ਦੇ ਵਿੱਚ ਭਾਰਤੀ ਪ੍ਰਵਾਸੀਆਂ ਦਾ ਤੀਜਾ ਨੰਬਰ ਹੈ। ਡੰਕੀ ਰੂਟ ਤੇ ਜਿੱਥੇ ਕੁਦਰਤੀ ਮੁਸ਼ਕਲਾਂ ਇਹਨਾਂ ਪ੍ਰਵਾਸੀਆਂ ਦਾ ਰਾਹ ਰੋਕਦੀਆਂ ਨੇ, ਉੱਥੇ ਹੀ ਮਾਫੀਆ ਦੇ ਨਾਲ ਜੁੜੇ ਲੋਕ ਇਹਨਾਂ ਪ੍ਰਵਾਸੀਆਂ ਦੀ ਲੁੱਟ ਖਸੁੱਟ ਵੀ ਕਰਦੇ ਨੇ। ਕਈ ਵਾਰ ਉਹ ਇਹਨਾਂ ਦੀ ਜਾਨ ਤੱਕ ਵੀ ਲੈ ਲੈਂਦੇ ਨੇ। ਮਨੁੱਖੀ ਤਸਕਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ America ਲਿਜਾਣ ਦੇ ਲਈ ਪ੍ਰਤੀ ਵਿਅਕਤੀ ਲਗਭਗ ਪੰਜਾਹ ਹਜ਼ਾਰ ਤੋਂ ਇੱਕ ਲੱਖ ਡਾਲਰ, ਯਾਨੀ ਕਿ ਚਾਲੀ ਲੱਖ ਤੋਂ ਅੱਸੀ ਲੱਖ ਰੁਪਏ ਤੱਕ ਵਸੂਲਦੇ ਨੇ। ਸ਼ਾਹਰੁਖ ਖਾਨ ਦੀ ਇੱਕ ਫਿਲਮ ਡੰਕੀ ਵੀ ਇਸੇ ਡੰਕੀ ਰੂਟ ਤੇ ਆਧਾਰਿਤ ਹੈ, ਜਿਸ ਨੂੰ ਹਜ਼ਾਰਾਂ ਭਾਰਤੀ ਹਰ ਸਾਲ America, ਬ੍ਰਿਟੇਨ ਜਾਂ ਕਿਸੇ ਦੂਜੇ ਯੂਰਪੀ ਦੇਸ਼ ਪਹੁੰਚਣ ਦੇ ਲਈ ਅਪਣਾਉਂਦੇ ਨੇ। ਬਹੁਤ ਸਾਰੇ ਤਾਂ ਅੱਧ ਵਿਚਾਲੇ ਹੀ ਦਮ ਤੋੜ ਜਾਂਦੇ ਨੇ ਅਤੇ ਉਹਨਾਂ ਦੀਆਂ ਲਾਸ਼ਾਂ ਵੀ ਉੱਥੇ ਹੀ ਗਲਦੀਆਂ ਤੇ ਸੜਦੀਆਂ ਰਹਿੰਦੀਆਂ ਨੇ। ਇਹ ਖਤਰਨਾਕ ਰੂਟ ਕਈ ਦੇਸ਼ਾਂ ਤੋਂ ਹੋ ਕੇ ਲੰਘਦਾ ਹੈ, ਜਿਸ ਦੇ ਵਿੱਚ ਪਨਾਮਾ, ਕੋਸਟਾ ਰਿਕਾ, ਅਲ ਸਲਵਾਡੋਰ ਅਤੇ ਗੁਆਟੇਮਾਲਾ ਵਰਗੇ ਮੱਧ ਅਮਰੀਕੀ ਦੇਸ਼ ਸ਼ਾਮਲ ਨੇ। ਇੱਥੇ ਭਾਰਤੀ ਨਾਗਰਿਕਾਂ ਨੂੰ ਆਸਾਨੀ ਦੇ ਨਾਲ ਵੀਜ਼ਾ ਮਿਲ ਜਾਂਦਾ ਹੈ। ਮੈਕਸੀਕੋ ਅਤੇ ਦੱਖਣ America ਦੇ ਵਿਚਕਾਰ ਸਥਿਤ ਇਹ ਦੇਸ਼ ਮੈਕਸੀਕੋ ਦੇ ਰਸਤੇ America ਦੇ ਵਿੱਚ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਐਂਟਰੀ ਗੇਟ ਦੇ ਤੌਰ ਦੇ ਉੱਪਰ ਕੰਮ ਕਰਦੇ ਨੇ।
ਡੰਕੀ ਕਹਿਣ ਨੂੰ ਭਾਵੇਂ ਆਸਾਨ ਜਿਹਾ ਸ਼ਬਦ ਲੱਗਦਾ ਹੈ, ਪਰ ਇਹ ਖਤਰਨਾਕ ਰੂਟ ਸੈਂਕੜੇ ਮਾਵਾਂ ਦੇ ਪੁੱਤਾਂ ਨੂੰ ਨਿਗਲ ਚੁੱਕਿਆ ਹੈ। ਇੱਥੇ ਗਏ ਲੋਕਾਂ ਦੀਆਂ ਕਈ ਵਾਰ ਹੱਡੀਆਂ ਵੀ ਵਾਪਸ ਨਹੀਂ ਮੁੜਦੀਆਂ ਅਤੇ ਇਹ ਯਾਤਰਾ ਕਈ ਹਫ਼ਤੇ, ਦਸ ਦਿਨ ਦੀ ਨਹੀਂ ਹੁੰਦੀ, ਬਲਕਿ ਇਸ ਖਤਰਨਾਕ ਸਫ਼ਰ ਨੂੰ ਕਈ ਵਾਰ ਦੋ ਸਾਲ ਤੱਕ ਦਾ ਸਮਾਂ ਵੀ ਲੱਗ ਜਾਂਦਾ ਹੈ ਅਤੇ ਇਸ ਦੌਰਾਨ ਡਕੈਤੀ, ਗੰਭੀਰ ਸੱਟਾਂ, ਔਰਤਾਂ ਦੇ ਨਾਲ ਜ਼ਬਰ ਜਨਾਹ, ਅਪਰਾਧਿਕ ਗਰੋਹਾਂ ਦੇ ਹੱਥੋਂ ਮੌਤ ਤੱਕ ਦੀਆਂ ਮੁਸ਼ਕਲਾਂ ਸ਼ਾਮਲ ਦੱਸੀਆਂ ਜਾਂਦੀਆਂ ਨੇ। America ਮੈਕਸੀਕੋ ਸਰਹੱਦ ਤੇ ਪ੍ਰਵਾਸੀ ਔਰਤਾਂ ਅਤੇ ਕੁੜੀਆਂ ਨੂੰ ਵੱਡੇ ਪੱਧਰ ਤੇ ਯੌਨ ਸ਼ੋਸ਼ਣ ਦਾ ਸ਼ਿਕਾਰ ਵੀ ਹੋਣਾ ਪੈਂਦਾ ਹੈ। ਸਭ ਤੋਂ ਡਰਾਵਣੀ ਗੱਲ ਇਹ ਹੈ ਕਿ ਇਹਨਾਂ ਘਟਨਾਵਾਂ ਨੂੰ ਕਿਤੇ ਰਿਪੋਰਟ ਤੱਕ ਨਹੀਂ ਕੀਤਾ ਜਾਂਦਾ ਅਤੇ ਨਾ ਹੀ ਇਹਨਾਂ ਅਪਰਾਧਾਂ ਦੇ ਵਿੱਚ ਸ਼ਾਮਲ ਮੁਲਜ਼ਮਾਂ ਨੂੰ ਕੋਈ ਸਜ਼ਾ ਮਿਲਦੀ ਹੈ। ਯਾਨੀ ਕਿ ਡੋਂਕੀ ਦੌਰਾਨ ਡੌਂਕਰ ਜਾਂ ਹੋਰ ਲੁਟੇਰੇ ਕਿਸੇ ਨਾਲ ਕੁਝ ਵੀ ਕਰ ਸਕਦੇ ਨੇ। ਉਂਝ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ America ਪਹੁੰਚਣ ਦਾ ਇਹ ਇੱਕੋ ਇੱਕ ਰਸਤਾ ਨਹੀਂ ਹੈ। ਇਹ ਪ੍ਰਵਾਸੀ ਕੈਨੇਡਾ ਦੇ ਰਸਤੇ ਵੀ America ਦੇ ਵਿੱਚ ਐਂਟਰੀ ਕਰਦੇ ਨੇ। ਇਸ ਤੋਂ ਇਲਾਵਾ ਭਾਰਤ ਤੋਂ ਆਉਣ ਵਾਲੇ ਗੈਰ ਕਾਨੂੰਨੀ ਪ੍ਰਵਾਸੀ ਬ੍ਰਾਜ਼ੀਲ ਨੂੰ ਵੀ America ਪਹੁੰਚਣ ਦੇ ਲਈ ਟ੍ਰਾਂਜ਼ਿਟ ਰੂਟ ਵਜੋਂ ਵਰਤਦੇ ਨੇ। ਅਮਰੀਕੀ ਕਸਟਮ ਅਤੇ ਬਾਰਡਰ ਸਿਕਿਉਰਿਟੀ ਡਿਪਾਰਟਮੈਂਟ ਦੇ ਡਾਟੇ ਮੁਤਾਬਕ ਵੀਹ ਸੌ ਤੇਈ ਦੇ ਵਿੱਚ ਛਿਆਨਵੇਂ ਹਜ਼ਾਰ ਨੌ ਸੌ ਸਤਾਰਾਂ ਭਾਰਤੀਆਂ ਨੂੰ America ਦੀ ਸਰਹੱਦ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਫੜਿਆ ਗਿਆ ਸੀ। ਹੁਣ ਜਿਹੜੇ ਭਾਰਤੀਆਂ ਨੂੰ America ਵੱਲੋਂ Deport ਕੀਤਾ ਗਿਆ ਹੈ, ਉਹਨਾਂ ਵਿੱਚੋਂ ਬਹੁਤ ਸਾਰੇ ਯੂਰਪ ਵਾਲੇ ਰੂਟ ਰਾਹੀਂ ਹੀ America ਗਏ ਸੀ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਪਨਾਮਾ ਦੇ ਖਤਰਨਾਕ ਜੰਗਲਾਂ ਦੇ ਵਿੱਚੋਂ ਹੋ ਕੇ ਅਮਰੀਕੀ ਬਾਰਡਰ ਤੱਕ ਪੁੱਜੇ ਸੀ, ਪਰ ਜਾਂਦਿਆਂ ਨੂੰ ਹੀ ਅਮਰੀਕੀ ਫੌਜ ਨੇ ਗ੍ਰਿਫਤਾਰ ਕਰ ਲਿਆ ਅਤੇ ਕੁਝ ਦਿਨ ਮਗਰੋਂ ਜਹਾਜ਼ ਦੇ ਵਿੱਚ ਬਿਠਾ ਕੇ ਗੋ ਬੈਕ ਕਰ ਦਿੱਤਾ ਗਿਆ। ਜਿਵੇਂ ਹੀ America ਤੋਂ Deport ਹੋਏ ਨੌਜਵਾਨਾਂ ਦੇ ਮਾਪਿਆਂ ਦੇ ਵੱਲੋਂ ਖੁਦ ਹੀ ਬਿਆਨ ਕਰਕੇ ਇਹ ਸਾਰੀਆਂ ਗੱਲਾਂ ਦੱਸੀਆਂ ਗਈਆਂ, ਉਹਨਾਂ ਗੱਲਾਂ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਜ਼ਰੂਰ ਕੰਬ ਜਾਂਦੀ ਹੈ। America ਜਾਣ ਦਾ ਇਹ ਤਰੀਕਾ ਇੰਨਾ ਖਤਰਨਾਕ ਹੈ ਕਿ ਇੱਥੇ ਪੈਸੇ ਦੇ ਕੇ ਵੀ ਜਾਨ ਬਚਣ ਜਾਂ ਕੰਮ ਸਿਰੇ ਚੜ੍ਹਨ ਦੀ ਕੋਈ ਵੀ ਗਰੰਟੀ ਨਹੀਂ ਹੁੰਦੀ। ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰਿਆਂ ਨੇ America ਜਾਣ ਦੇ ਲਈ ਆਪਣੀਆਂ ਜ਼ਮੀਨਾਂ ਤੱਕ ਵੇਚ ਦਿੱਤੀਆਂ ਨੇ, ਪਰ America ਦੇ ਬਾਰਡਰ ਤੇ ਪੈਰ ਰੱਖਦਿਆਂ ਹੀ ਅਮਰੀਕੀ ਫੌਜ ਨੇ ਇਹਨਾਂ ਲੋਕਾਂ ਨੂੰ ਬੇਰੰਗ ਚਿੱਠੀ ਦੀ ਤਰ੍ਹਾਂ ਵਾਪਸ ਮੋੜ ਦਿੱਤਾ ਹੈ। ਮੋੜ ਹੀ ਨਹੀਂ ਦਿੱਤਾ ਗਿਆ, ਬਲਕਿ ਇਹਨਾਂ ਭਾਰਤੀ ਲੋਕਾਂ ਦਾ ਪੂਰਾ ਜਲੂਸ ਕੱਢ ਕੇ ਇਹਨਾਂ ਨੂੰ ਭਾਰਤ ਦੇ ਵਿੱਚ ਵਾਪਸ ਛੱਡਿਆ ਗਿਆ। ਅਮਰੀਕੀ ਫੌਜੀਆਂ ਨੇ ਸਾਰੇ ਰਸਤੇ ਇਹਨਾਂ ਦੇ ਹੱਥਾਂ ਪੈਰਾਂ ਦੀਆਂ ਹੱਥ ਕੜੀਆਂ ਤੱਕ ਵੀ ਨਹੀਂ ਖੋਲ੍ਹੀਆਂ। ਕਹਿੰਦੇ ਨੇ ਕਿ ਨਰਕ ਕਿਸੇ ਨੇ ਨਹੀਂ ਦੇਖਿਆ ਅਤੇ ਉਹ ਮਰਨ ਤੋਂ ਬਾਅਦ ਹੀ ਕਿਸੇ ਨੂੰ ਦਿਸਦਾ ਹੋਵੇਗਾ, ਪਰ ਇਹ Donkey Route ਨਰਕ ਤੋਂ ਵੀ ਭੈੜਾ ਹੈ। ਇਹ ਉਹੀ ਲੋਕ ਜਾਣਦੇ ਨੇ ਜੋ ਇਸ ਨੂੰ ਆਪਣੇ ਪਿੰਡੇ ਤੇ ਹੰਢਾ ਚੁੱਕੇ ਨੇ। ਇਸ ਰੂਟ ਤੋਂ ਲੰਘੇ ਲੋਕਾਂ ਦੀ ਦਾਸਤਾਨ ਸੁਣ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਨੌਜਵਾਨ ਮੁੰਡਿਆਂ ਦੇ ਵੱਲੋਂ ਇੱਥੇ ਆਪਣਾ ਪਿਸ਼ਾਬ ਤੱਕ ਪੀਣ ਦੇ ਲਈ ਮਜਬੂਰ ਵੀ ਹੋਣਾ ਪਿਆ।
ਆਪਣੇ ਸੁਪਨੇ ਪੂਰੇ ਕਰਨ ਦੇ ਲਈ ਕੋਸ਼ਿਸ਼ਾਂ ਕਰਨੀਆਂ ਕੋਈ ਮਾੜੀ ਗੱਲ ਨਹੀਂ ਹੈ, ਪਰ ਉਸ ਦੇ ਲਈ ਡੰਕੀ ਰੂਟ ਨਹੀਂ ਬਲਕਿ ਸਹੀ ਰਸਤਾ ਚੁਣਿਆ ਜਾਣਾ ਚਾਹੀਦਾ ਹੈ, ਕਿਉਂਕਿ ਜਾਨ ਹੈ ਤਾਂ ਹੀ ਜਹਾਨ ਹੈ। ਸੋ ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard T V.